ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜਿਹੜਾ ਸ਼ਬਦ ਆਏ, ਜਦੋਂ ਰਾਜਾ ਹਰੀ ਚੰਦ ਜੀ ਰਾਣੀ ਦੀ ਖੜਾਂ ਚੁੱਕ ਕੇ ਲਿਆਇਆ ਸੀ ਤੇ ਤਾਰਾ ਰਾਣੀ ਦੀ ਅਰਦਾਸ ਪਰਮਾਤਮਾ ਤੱਕ ਪਹੁੰਚੀ ਜੀ। ਫਿਰ ਰਾਜਾ ਕਹਿਣ ਲੱਗਾ ਕਿ ਉਸ ਕਾਰੀਗਰ ਦੇ ਮੈਨੂੰ ਵੀ ਦਰਸ਼ਨ ਕਰਾ ਦੇ ਜਿਸ ਨੇ ਤੇਰੀ ਇਹ ਖੜਾਂ ਗੁਰੂ ਘਰ ਦੇ ਵਿੱਚੋਂ ਆਈ ਹੈ। ਉਹ ਕਾਰੀਗਰ ਦੇ ਮੈਂ ਵੀ ਦਰਸ਼ਨ ਕਰਨੇ ਪਰਮਾਤਮਾ ਦੇ। ਤੇ ਵਾਹਿਗੁਰੂ ਜੀ, ਮੈਂ ਦੋ ਦੋ ਟੱਪੇ ਜੋੜ ਜੋੜ ਕੇ ਲਿਖੇ ਆ, ਤੁਸੀਂ ਸੁਣਨਾ ਜ਼ਰੂਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਰਾ ਰਾਣੀ ਬੜਾ ਕਰਦੀ ਸੀ ਜਾਪ ਜੀ, ਤਾਰਾ ਰਾਣੀ ਬੜਾ ਕਰਦੀ ਸੀ ਜਾਪ ਜੀ, ਪਰ ਗੁਰਾਂ ਨਾਲ ਬੜਾ ਸੀ ਪਿਆਰ ਜੀ। ਰਾਜਾ ਚੁੱਕ ਕੇ ਤੇ ਲੈ ਗਿਆ ਖੜਾਂ ਜੀ। ਮੇਰੇ ਦਿਲ ਵਾਲਾ ਵਹਿਮ ਤਾਂ ਮੁਕਾ ਦੇ ਰਾਣੀਏ ਨੀ ਕਾਰੀਗਰ ਦੇ, ਕਾਰੀਗਰ ਦੇ ਤੇ ਦਰਸ਼ਨ ਕਰਾ ਦੇ ਰਾਣੀਏ ਨੀ ਕਾਰੀਗਰ ਦੇ। ਸਤ ਸੰਗ ਨਾਲ ਬੜਾ ਸੀ ਪਿਆਰ ਜੀ, ਪੁੱਛੇ ਗੋਲੀਆਂ ਨੂੰ ਕਿੱਥੇ ਦਰਬਾਰ ਜੀ। ਸਤ ਸੰਗ ਬਾਝੋਂ ਮੇਰਾ ਨਾ ਕੋਈ ਹਾਲ ਜੀ, ਕਿਹੜਾ ਗੁਰੂ ਤੇਰਾ ਮੈਨੂੰ ਵੀ ਮਿਲਾ ਦੇ ਰਾਣੀਏ ਨੀ ਕਾਰੀਗਰ ਦੇ, ਕਾਰੀਗਰ ਦੇ ਤੇ ਦਰਸ਼ਨ ਕਰਾ ਦੇ ਰਾਣੀਏ ਨੀ ਕਾਰੀਗਰ ਦੇ। ਸ਼ੱਕ ਕਰਦਾ ਰਿਹਾ ਮੈਂ ਖੁਦ ਆਪ ਜੀ, ਸ਼ੱਕ ਕਰਦਾ ਰਿਹਾ ਮੈਂ ਖੁਦ ਆਪ ਜੀ, ਬਾਣੀ ਵਾਲਿਆਂ ਦੇ ਗੁਰੂ ਹੁੰਦਾ ਸਾਥ ਜੀ, ਬਾਣੀ ਵਾਲਿਆਂ ਦੇ ਗੁਰੂ ਹੁੰਦਾ ਸਾਥ ਜੀ। ਹੁਣ ਮੈਨੂੰ ਵੀ ਤੂੰ ਸੰਗਤ ਕਰਾ ਦੇ ਰਾਣੀਏ ਨੀ ਕਾਰੀਗਰ ਦੇ, ਕਾਰੀਗਰ ਦੇ ਤੇ ਦਰਸ਼ਨ ਕਰਾ ਦੇ ਰਾਣੀਏ ਨੀ ਕਾਰੀਗਰ ਦੇ। ਸਤ ਸੰਗ ਵਿੱਚ ਕੀਤੀ ਅਰਦਾਸ ਜੀ, ਸਤ ਸੰਗ ਵਿੱਚ ਕੀਤੀ ਅਰਦਾਸ ਜੀ, ਪੈਜ ਭਗਤਾਂ ਦੀ ਰੱਖਦਾ ਏ ਆਪ ਜੀ, ਪੈਜ ਭਗਤਾਂ ਦੀ ਰੱਖਦਾ ਏ ਆਪ ਜੀ। ਉਹ ਤੇ ਰਹਿੰਦਾ ਸਦਾ ਭਗਤਾਂ ਦੇ ਨਾਲ ਜੀ। ਮੈਨੂੰ ਰੱਬ ਕੋਲੋਂ ਮਾਫ ਤੂੰ ਕਰਾ ਦੇ ਰਾਣੀਏ ਨੀ ਕਾਰੀਗਰ ਦੇ, ਕਾਰੀਗਰ ਦੇ ਤੇ ਦਰਸ਼ਨ ਕਰਾ ਦੇ ਰਾਣੀਏ ਨੀ ਕਾਰੀਗਰ ਦੇ, ਕਾਰੀਗਰ ਦੇ ਤੇ ਦਰਸ਼ਨ ਕਰਾ ਦੇ ਰਾਣੀਏ ਨੀ ਕਾਰੀਗਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।